ਜਦੋਂ ਕਦੇ ਵੀ ਕਿਸੇ ਫੁੱਲਾਂ ਵਾਲੇ ਬੂਟੇ 'ਤੇ ਫੁੱਲ ਲੱਗੇ ਹੁੰਦੇ ਆ ਜਾਂ ਫਲਾਂ ਵਾਲੇ ਬੂਟੇ 'ਤੇ ਫਲ ਆਇਆ ਹੁੰਦਾ, ਤਾਂ ਹਰੇਕ ਜਿਹੜਾ ਦੇਖਣ ਵਾਲੇ ਦਾ ਸਵਾਲ ਇਹ ਹੁੰਦਾ ਕੀ ਅਸੀਂ ਇਸ ਨੂੰ ਹੁਣ ਹੀ ਲਾ ਸਕਦੇ ਹਾਂ? ਯਾਨੀ ਕਿ ਜੇ ਫੁੱਲਾਂ ਕਿਸੇ ਬੂਟੇ ਦੇ ਉੱਪਰ ਕੋਈ ਫੁੱਲ ਦੇਖਦਾ ਤਾਂ ਉਹ ਇਹੀ ਪੁੱਛਦਾ ਵੀ ਹੁਣ ਇਹਨੂੰ ਲਾ ਦਈਏ ਜਾਂ ਅਸੀਂ ਲਾ ਸਕਦੇ ਹਾਂ, ਟਾਈਮ ਆ। ਪਰ ਹਰੇਕ ਚੀਜ਼ ਦਾ, ਜਾਣੀ ਕਿ ਫਲਾਂ ਵਾਲੇ ਬੂਟਿਆਂ ਦਾ, ਫੁੱਲਾਂ ਵਾਲਿਆਂ ਬੂਟਿਆਂ ਦਾ ਜਾਂ ਮੌਸਮੀ ਫੁੱਲਾਂ ਵਾਲੇ ਬੂਟਿਆਂ ਦਾ, ਸਾਰਿਆਂ ਦਾ ਜਿਹੜਾ ਅਲੱਗ-ਅਲੱਗ ਟਾਈਮ ਹੈਗਾ, ਅਲੱਗ-ਅਲੱਗ ਇਹਨਾਂ ਦੇ ਤਰੀਕੇ ਹੈਗੇ, ਅਲੱਗ-ਅਲੱਗ ਕਿਸਮਾਂ ਹੈਗੀਆਂ। ਫੁੱਲਾਂ ਦੇ ਵਿੱਚ ਪਨੀਰੀਆਂ ਲਾਉਣੀਆਂ ਪੈਂਦੀਆਂ ਨੇ, ਫਿਰ ਕੁਝ ਸਮੇਂ ਬਾਅਦ ਜਿਹੜੀਆਂ ਪੁੱਟ ਕੇ ਉਹ ਲਾਉਣੀਆਂ ਪੈਂਦੀਆਂ ਨੇਗੀਆਂ ਅਤੇ ਫਿਰ ਲਗਭਗ ਜਿਹੜਾ ਮਹੀਨੇ ਦੇ ਵਕਫੇ ਬਾਅਦ ਜਾਂ ਡੇਢ ਮਹੀਨੇ ਦੇ ਵਕਫੇ ਬਾਅਦ ਉਹਦੇ ਉੱਪਰ ਫੁੱਲ ਆਉਂਦਾ ਗਾ। ਪਾਣੀ, ਦੇਖਭਾਲ, ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਆ ਜਾਂਦੀਆਂ ਹੈਗੀਆਂ। ਪਰ ਫੁੱਲ ਅਤੇ ਫਲ ਨੂੰ ਦੇਖ ਕੇ ਇੱਕ ਵਾਰ ਹਰੇਕ ਦੀ ਇੱਛਾ ਇਹੀ ਜਾਗਦੀ ਹੈ ਵੀ ਇਹ ਮੇਰੇ ਕੋਲ ਜਿਹੜਾ ਇਸੇ ਤਰ੍ਹਾਂ ਦੇ ਫੁੱਲ ਅਤੇ ਫਲ ਲੱਗੇ ਹੋਣ, ਪਰ ਉਹਦੀ ਪਿਛਲੀ ਮਿਹਨਤ ਨੂੰ ਆਪਾਂ ਜਿਹੜਾ ਨਜ਼ਰਅੰਦਾਜ਼ ਕਰ ਦਿੰਦੇ ਹੈਗੇ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਅਸੀਂ ਜਿਹੜਾ ਕਿਸ ਤਰ੍ਹਾਂ ਆਪਾਂ ਫੁੱਲਾਂ ਵਾਲੇ ਬੂਟੇ, ਕਿਸ ਤਰ੍ਹਾਂ ਮੌਸਮੀ ਫੁੱਲ ਜਾਂ ਕਿਸ ਤਰ੍ਹਾਂ ਆਪਾਂ ਫਲਾਂ ਵਾਲੇ ਬੂਟੇ ਜਾਂ ਹੋਰ ਫਸਲਾਂ ਜਿਹੜੀਆਂ ਬਿਨਾਂ ਰਸਾਇਣਿਕ ਖਾਦਾਂ ਦੇ ਜਾਂ ਰਸਾਇਣਿਕ ਛਿੜਕਾਅ ਦੇ ਪੈਦਾ ਕਿਵੇਂ ਕਰ ਸਕਦੇ ਹਾਂ, ਉਸ ਚੀਜ਼ ਬਾਰੇ ਅਸੀਂ ਤੁਹਾਡੇ ਤੱਕ ਜਿਹੜੀ ਜਾਣਕਾਰੀ ਲੈ ਕੇ ਆਉਣੇ ਹੈਗੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਲੈ ਕੇ ਆਵਾਂਗੇ, ਉਹ ਪੰਜ ਚਾਰ ਬੂਟੇ ਜਿਹੜੇ ਆਪਾਂ ਜਿਨ੍ਹਾਂ ਦੇ ਉੱਪਰ ਹੁਣ ਫੁੱਲ ਆਏ ਹੋਏ ਆ, ਵੀ ਕਿਹੜੇ ਸਮੇਂ ਇਹਨਾਂ ਨੂੰ ਲਾ ਸਕਦੇ ਹੈਗੇ, ਕਿਹੜੀਆਂ ਕਿਸਮਾਂ ਲਾਉਣੀਆਂ ਚਾਹੀਦੀਆਂ ਹੈਗੀਆਂ। ਇਸ ਚੀਜ਼ ਬਾਰੇ ਆਪਾਂ ਕਾਫੀ ਸਾਰੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਲਗਾਤਾਰ, ਪਰ ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਨਵੇਂ ਜੁੜਦੇ ਬੰਦਿਆਂ ਤੱਕ ਜਿਹੜੀ ਜਾਣਕਾਰੀ ਲੈ ਕੇ ਆ ਸਕੀਏ ਅਤੇ ਪੁਰਾਣੇ ਜੁੜਿਆਂ ਨੂੰ ਜਿਹੜੀਆਂ ਉਹ ਚੀਜ਼ਾਂ ਰਿਵਾਈਜ਼ ਕਰਾਉਂਦੇ ਰਹੀਏ, ਤਾਂ ਜੋ ਜਿਹੜਾ ਉਹ ਕਿਸੇ ਤਰ੍ਹਾਂ ਦੀ ਜਿਹੜੀ ਬਾਗਬਾਨੀ ਦੇ ਵਿੱਚ ਗਲਤੀਆਂ ਜਿਹੜੀਆਂ ਕਿ ਅਸੀਂ ਖੁਦ ਕੀਤੀਆਂ ਨੇਗੀਆਂ, ਉਹ ਤੁਹਾਨੂੰ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ। ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਅੰਤ ਤੱਕ ਦੇਖਿਓ। ਜਾਣਕਾਰੀ ਜਿਹੜੀ ਤੁਹਾਡੇ ਲਈ ਕਾਫੀ ਲਾਹੇਵੰਦ ਸਾਬਤ ਹੋਊਗੀ, ਤਾਂ ਕਿਉਂਕਿ ਹੁਣ ਜਿਹੜਾ ਅੱਗੇ ਬੂਟੇ ਲਾਉਣ ਦਾ ਸਮਾਂ ਆ ਰਿਹਾ ਹੈਗਾ। ਗੱਲ ਕਰ ਲਈਏ ਜੀ ਆਲੂ ਬੁਖਾਰੇ ਦੀ। ਆਲੂ ਬੁਖਾਰੇ ਦੇ ਵਿੱਚ ਜਿਹੜਾ ਵੈਸੇ ਤਾਂ ਕੋਈ ਸਿੰਗਲ ਵਾਲੀਆਂ ਕਿਸਮਾਂ ਵੀ ਹੈਗੀਆਂ, ਪਰ ਉਹਨਾਂ ਦੇ ਵਿੱਚ ਸਮੱਸਿਆ ਆਉਂਦੀ ਹੈਗੀ, ਇਸ ਲਈ ਆਲੂ ਬੁਖਾਰਾ ਜੋਟੇ ਦੇ ਵਿੱਚ ਲੱਗਦਾ ਹੈਗਾ। ਕਾਲਾ ਅੰਮ੍ਰਿਤਸਰੀ ਅਤੇ ਸਤਲੁਜ ਪਰਪਲ ਦੋ ਕਿਸਮਾਂ 10 ਤੋਂ 15 ਫੁੱਟ ਦੇ ਵਕਫੇ ਦੇ ਵਿੱਚ ਨੇੜੇ ਲੱਗੀਆਂ ਹੋਣੀਆਂ ਚਾਹੀਦੀਆਂ, ਤਾਂ ਹੀ ਜਿਹੜੀ ਪੋਲੀਨੇਸ਼ਨ ਇਹਦੀ ਹੁੰਦੀ ਹੈਗੀ। ਇਹਦੇ ਵਿੱਚ ਜਿਹੜਾ ਲਾਉਣ ਦਾ ਸਮੇਂ ਦੀ ਗੱਲ ਕਰ ਲਈਏ, ਦਸੰਬਰ ਜਨਵਰੀ ਦੇ ਮਹੀਨੇ, ਅਸਲ ਜਨਵਰੀ ਦੇ ਵਿੱਚ ਨੰਗੀ ਜੜ੍ਹ ਵਾਲੇ ਬੂਟੇ ਤੁਸੀਂ ਲਾ ਸਕਦੇ ਹੋਗੇ ਅਤੇ ਜਿਹੜਾ ਉਦੋਂ ਬਾਅਦ ਥੈਲੀ ਦੇ ਵਿੱਚ ਬੂਟਾ ਭਰਿਆ ਜਾਂਦਾ ਹੈਗਾ, ਉਹਨੂੰ ਤੁਸੀਂ ਫਰਵਰੀ ਮਾਰਚ ਦੇ ਵਿੱਚ ਲਾ ਸਕਦੇ ਹੋ ਜਾਂ ਫਿਰ ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਲਾ ਸਕਦੇ ਹੋਗੇ। ਤਿੰਨਾਂ ਹੀ ਸੂਰਤਾਂ ਦੇ ਵਿੱਚ ਜਿਹੜਾ ਤੁਹਾਨੂੰ ਕਾਮਯਾਬੀ ਮਿਲ ਜਾਂਦੀ ਹੈਗੀ। ਪਰ ਜਿਹੜਾ ਨੰਗੀ ਜੜ੍ਹ ਵਾਲੇ ਬੂਟੇ ਲਾਉਣ ਦਾ ਫਾਇਦਾ ਇਹ ਹੋ ਜਾਂਦਾ ਵੀ ਆਪਾਂ ਨੂੰ ਜਿਹੜਾ ਗਰਮੀ ਦੇ ਪ੍ਰਕੋਪ ਤੋਂ ਬੂਟੇ ਨੂੰ ਚੰਗੀ ਤਰ੍ਹਾਂ ਬਚਾ ਸਕਦੇ ਹਾਂ, ਅਤੇ ਜਿਹੜਾ ਆਪਾਂ ਜੁਲਾਈ ਅਗਸਤ ਦੇ ਵਿੱਚ ਲਾਵਾਂਗੇ, ਉਦੋਂ ਫਿਰ ਜਿਹੜੀ ਅੱਗੇ ਸਰਦੀ ਦੇ ਵਿੱਚ ਪੱਤੇ ਝੜਨੇ ਹੁੰਦੇ ਆ, ਉਦੋਂ ਤੱਕ ਚੰਗੀ ਜੜ੍ਹ ਬਣੀ ਹੋਣੀ ਜ਼ਰੂਰੀ ਹੈਗੀ। ਇਸ ਕਰਕੇ ਜਿਹੜਾ ਇਸ ਬੂਟੇ ਨੂੰ ਤੁਸੀਂ ਜੇ ਜਨਵਰੀ ਦੇ ਵਿੱਚ ਲਾਉਣੇ ਹੋ ਤਾਂ ਤੁਹਾਨੂੰ ਜਿਹੜੇ ਕਾਮਯਾਬੀ ਦੇ ਚਾਂਸ ਜ਼ਿਆਦਾ ਬਣਦੇ ਆ। ਵੈਸੇ ਆਪਾਂ ਜਿਹੜੇ ਹਰੇਕ ਸੀਜ਼ਨ ਦੇ ਵਿੱਚ ਲਾ ਕੇ ਦੇਖਿਆ, ਲਗਭਗ ਹੋ ਜਾਂਦੇ ਹੈਗੇ। ਹੁਣ ਗੱਲ ਕਰ ਲਈਏ ਬਦਾਮ ਦੀ। ਇੱਧਰ ਇਹ ਬੂਟਾ ਜਿਹੜਾ ਬਦਾਮ ਦਾ ਜੀ, ਬਦਾਮ ਦੇ ਵਿੱਚ ਦੋ ਕਿਸਮਾਂ 'ਤੇ ਆਪਾਂ ਕੰਮ ਕਰ ਰਹੇ ਹਾਂ, ਜਿਹਦੇ 'ਚ ਗੁਰਬੰਦੀ ਅਤੇ ਕੈਲੀਫੋਰਨੀਆ। ਇਹ ਕੈਲੀਫੋਰਨੀਆ ਦਾ ਬੂਟਾ ਗਾ। ਫੁੱਲਾਂ ਦਾ ਕੋਈ ਖਾਸ ਜਿਹੜਾ ਅੰਤਰ ਨਹੀਂ ਹੁੰਦਾ ਗਾ ਇਹਦਾ ਜਿਹੜਾ ਆੜੂ ਦੇ ਨਾਲੋਂ, ਅਤੇ ਪੱਤਿਆਂ ਦੇ ਵਿੱਚ ਵੀ ਜ਼ਿਆਦਾ ਜਿਹੜਾ ਅੰਤਰ ਦੇਖਣ ਦੇ ਵਿੱਚ ਨਹੀਂ ਮਿਲਦਾ ਗਾ। ਸਿਰਫ ਫਲ ਤੋਂ ਹੀ ਜਿਹੜਾ ਪਤਾ ਲੱਗਦਾ ਵੀ ਇਹ ਜਿਹੜਾ ਬੂਟਾ ਬਦਾਮ ਦਾ ਗਾ। ਬਦਾਮ ਦੇ ਵਿੱਚ ਦੋ ਕਿਸਮਾਂ ਦੀ ਆਪਾਂ ਜਿਵੇਂ ਗੱਲ ਕੀਤੀ ਹੈ, ਕੈਲੀਫੋਰਨੀਆ ਅਤੇ ਗੁਰਬੰਦੀ। ਇਹਨਾਂ ਨੂੰ ਲਾਉਣ ਦੇ ਸਮੇਂ ਦਾ ਉਹੀ ਪਤਝੜ ਵਾਲਾ ਬੂਟਾ ਕਰਕੇ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਇਹਨੂੰ ਲਾਇਆ ਜਾ ਸਕਦਾ ਨੰਗੀ ਜੜ੍ਹ ਵਾਲੇ ਬੂਟੇ ਨੂੰ, ਅਤੇ ਜਿਹੜਾ ਕਹਿ ਲਈਏ ਵੀ ਥੈਲੀ ਦੇ ਵਿੱਚ ਬੂਟਾ ਗਾ, ਉਹਨੂੰ ਤੁਸੀਂ ਫਰਵਰੀ ਮਾਰਚ ਅਤੇ ਜਿਹੜਾ ਅੱਗੇ ਜੁਲਾਈ ਅਗਸਤ ਦੇ ਵਿੱਚ ਉਸੇ ਤਰ੍ਹਾਂ ਹੀ ਜਿਵੇਂ ਆਲੂ ਬੁਖਾਰੇ ਦਾ ਲਾ ਸਕਦੇ ਹੋਗੇ। ਅਤੇ ਜਿਹੜੀ ਹੁਣ ਆਪਾਂ ਫਰਵਰੀ ਮਾਰਚ ਦੇ ਵਿੱਚ ਬੂਟੇ ਲਾਉਣੇ ਹੈਗੇ, ਉਹਨਾਂ ਦੀ ਟੋਇਆਂ ਦੀ ਪਟਾਈ, ਥੋੜ੍ਹੀ ਬਹੁਤੀ ਖਾਦ ਉਹਨਾਂ ਦੇ ਵਿੱਚ ਰਲਾ ਕੇ ਅਤੇ ਜਿਹੜੀ ਆਪਾਂ ਨੂੰ ਇਸ ਸਮੇਂ ਭਰ ਦੇਣੀ ਚਾਹੀਦੀ ਹੈਗੀ। ਅਤੇ ਅੱਗੇ ਜਿਹੜਾ ਆਪਾਂ ਅੰਜੀਰ ਦੀ ਗੱਲ ਕਰ ਲਈਏ, ਅੰਜੀਰ ਦੇ ਬੂਟੇ ਵੀ ਉਸੇ ਤਰ੍ਹਾਂ ਹੀ ਜਿਹੜੇ ਲਾਏ ਜਾਂਦੇ ਹੈਗੇ ਦਸੰਬਰ ਜਨਵਰੀ ਦੇ ਵਿੱਚ ਨੰਗੀ ਜੜ੍ਹ ਵਾਲੇ, ਅਤੇ ਬਾਕੀ ਸਮਾਂ ਉਹੀ ਰਹਿੰਦਾ ਹੈਗਾ। ਇਹਦੇ ਵਿੱਚ ਕਿਸਮਾਂ ਦੀ ਗੱਲ ਕਰ ਲਈਏ, ਬਲੈਕ ਫਿਗ ਅਤੇ ਬਰਾਊਨ ਟਰਕੀ ਜਿਹੜੀਆਂ ਦੋ ਹੰਡੀਆਂ ਵਰਤੀਆਂ ਕਿਸਮਾਂ ਜਿਹਨਾਂ ਨੂੰ ਆਪਾਂ ਦੇਖਿਆ ਨਤੀਜੇ ਇਹਨਾਂ ਦੇ, ਉਹ ਤੁਸੀਂ ਲਾ ਸਕਦੇ ਹੋ। ਬਾਕੀ ਕੁਛ ਕੁ ਕਿਸਮਾਂ 'ਤੇ ਆਪਾਂ ਹੋਰ ਕੰਮ ਕਰ ਰਹੇ ਹੈਗੇ, ਉਹਨਾਂ ਬਾਰੇ ਵੀ ਜਿਵੇਂ ਜਿਵੇਂ ਨਤੀਜੇ ਸਾਹਮਣੇ ਆਉਂਦੇ ਉਹ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਰਵਾਂਗੇ। ਲਾਉਣ ਵੇਲੇ ਉਹੀ ਸਾਰਿਆਂ ਦੇ ਵਿੱਚ ਟੋਆ 4x4 ਜਾਂ 3x3 ਦਾ ਤੁਸੀਂ ਪੱਟ ਲੈਣਾ ਗਾ। ਖਾਦ ਜਿਹੜੀ ਜ਼ਿਆਦਾ ਨਹੀਂ ਪਾਉਣੀ ਟੋਏ ਦੇ ਵਿੱਚ ਰਲਾਉਣੀ। ਲਾਉਣ ਵੇਲੇ ਜੇਕਰ ਤੁਸੀਂ ਜ਼ਿਆਦਾ ਖਾਦ ਰਲਾ ਦਿੰਦੇ ਹੋ, ਬੂਟੇ ਦੀ ਜੜ੍ਹ ਸੂਖਮ ਹੁੰਦੀ ਹੈ ਅਤੇ ਬੂਟਾ ਲਾਉਣ ਵੇਲੇ ਹੀ ਤੁਹਾਡਾ ਮਰ ਜਾਂਦਾ ਗਾ। ਉਹਦੇ 'ਚ ਫਿਰ ਤੁਸੀਂ ਕਹਿੰਦੇ ਹੋ ਕਿ ਇਹ ਸਿਉਂਕ ਨਾਲ ਮਰ ਗਿਆ ਜਾਂ ਇਹ ਬੂਟਾ ਮਾੜਾ ਸੀਗਾ, ਉਹ ਚੀਜ਼ਾਂ ਘੱਟ ਮੈਟਰ ਕਰਦੀਆਂ ਨੇ। ਜ਼ਿਆਦਾ ਖਾਦ ਅਤੇ ਜ਼ਿਆਦਾ ਪਾਣੀ ਬੂਟੇ ਨੂੰ ਜ਼ਿਆਦਾ ਮਾਰਦਾ ਜੀ, ਜਾਂ ਫਿਰ ਜਮਾਂ ਸੋਕਾ ਲਵਾ ਦਿੰਦੇ ਜਦੋਂ, ਉਦੋਂ ਬੂਟਾ ਮਰਦਾ ਗਾ। ਇਹ ਦੋ ਤਿੰਨ ਮੁੱਖ ਕਾਰਨ ਰਹਿੰਦੇ ਹੈਗੇ। ਅੰਜੀਰ ਦੀਆਂ ਕਿਸਮਾਂ ਦੀ ਗੱਲ ਜਿਸ ਤਰ੍ਹਾਂ ਆਪਾਂ ਕਰ ਚੁੱਕੇ ਹੈਗੇ। ਅੱਗੇ ਗੱਲ ਕਰ ਲੈਂਦੇ ਆਪਾਂ ਜੀ ਨਿੰਬੂ ਜਾਤੀ ਦੇ ਵਿੱਚ। ਇਹ ਕਿੰਨੂ ਦਾ ਬੂਟਾ ਗਾ, PAU number 1। ਕਿੰਨੂ ਤੁਸੀਂ ਸੀਡਲੈਸ ਕਿੰਨੂ ਲਾ ਸਕਦੇ ਹੋ, PAU number 1 ਲਾ ਸਕਦੇ ਹੋਗੇ ਅਤੇ ਕਿੰਨੂ RL ਲਾ ਸਕਦੇ ਹੋਗੇ। ਇਹ ਤੋਂ ਬਿਨਾਂ ਜਿਹੜਾ ਤੁਸੀਂ ਮਾਲਟੇ 'ਚ ਜਾ ਸਕਦੇ ਹੋ। ਮਾਲਟੇ ਦੇ ਵਿੱਚ ਵੀ ਕਾਫੀ ਸਾਰੀਆਂ ਕਿਸਮਾਂ ਨੇ, ਜਿਹਦੇ ਵਿੱਚ ਬਲਾਂਸ਼ੀਆ, ਬਲਾਂਸ਼ੀਆ ਅਲੱਡਾ ਅਤੇ ਇਹ ਤੋਂ ਬਿਨਾਂ ਅਰਲੀ ਗੋਲਡ ਤੁਸੀਂ ਲਾ ਸਕਦੇ ਹੋਗੇ, ਅਤੇ ਸੰਤਰੇ ਵਿੱਚ ਡਬਲਿਊ ਮਾਰਕੀਟ ਅਤੇ ਡੇਜੀ ਤੁਸੀਂ ਲਾ ਸਕਦੇ ਹੋਗੇ। ਜਿਹੜੀ ਕਿੰਨੂ ਆ, ਇਹ ਵੀ ਸੰਤਰੇ ਦੀ ਹੀ ਕਿਸਮ ਹੈਗੀ। ਇਹ ਸਾਰੀਆਂ ਜਿਹੜੀਆਂ ਕਿਸਮਾਂ ਲਾਉਣ ਦਾ ਅਗਲੇ ਮਹੀਨੇ ਯਾਨੀ ਕਿ ਮਾਰਚ ਦੇ ਸ਼ੁਰੂ ਦੇ ਵਿੱਚ ਢੁਕਵਾਂ ਸਮਾਂ ਗਾ, ਅਤੇ ਹੁਣ ਤੋਂ ਤੁਸੀਂ ਟੋਏ ਟੋਏ ਪੱਟ ਕੇ ਜਿਹੜੀ ਤਿਆਰੀ ਕਰ ਸਕਦੇ ਹੋਗੇ। ਅੱਜ ਦੇ ਲਈ ਜਿਹੜੀਆਂ ਇਹ ਤਿੰਨ ਚਾਰ ਬੂਟਿਆਂ ਦੇ ਵਿੱਚ ਕਿਸਮਾਂ ਅਤੇ ਲਾਉਣ ਦੇ ਜਿਹੜੇ ਟਾਈਮ ਬਾਰੇ ਆਪਾਂ ਵਿਚਾਰ ਤੁਹਾਡੇ ਤੱਕ ਲੈ ਕੇ ਆਏ ਸੀਗੇ। ਜ਼ਿਆਦਾ ਬੂਟਿਆਂ ਬਾਰੇ ਜੇ ਦਿਖਾਉਣ ਲੱਗ ਜਾਏਂਗੇ ਤਾਂ ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਚਲੀ ਜਾਂਦੀ ਹੈਗੀ। ਆਪਣੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿਹੜੀ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਗੱਲ ਸਮਝਾ ਸਕੀਏ, ਤੁਹਾਡਾ ਕੀਮਤੀ ਸਮਾਂ ਜ਼ਿਆਦਾ ਨਾ ਲਈਏ, ਪਰ ਫਿਰ ਵੀ ਜਿਹੜੀਆਂ ਥੋੜ੍ਹੇ ਥੋੜ੍ਹੇ ਕਰਦੇ ਕਰਦੇ ਗੱਲਾਂ ਜਿਹੜੀਆਂ ਕਾਫੀ ਹੋ ਜਾਂਦੀਆਂ ਹੈਗੀਆਂ।
ਜੇਕਰ ਕਿਸੇ ਹੋਰ ਬੂਟੇ ਸੰਬੰਧੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਜ਼ਰੂਰ ਛੱਡਿਓ। ਇੱਕ ਬੇਨਤੀ ਇੱਥੇ ਇਹ ਹੈ ਕਿ ਅੰਬ ਬਾਰੇ ਜ਼ਿਆਦਾਤਰ ਸਵਾਲ ਆਉਂਦੇ ਆ। ਅੰਬ ਦੇ ਉੱਪਰ ਆਪਣਾ ਪਰਸਨਲ ਤਜਰਬਾ ਜ਼ਿਆਦਾ ਨਹੀਂ ਹੈਗਾ ਗਾ। ਇੱਕ ਦੋ ਦੇਸੀ ਬੂਟੇ ਹੀ ਆਪਣੇ ਕੋਲ ਅੰਬ ਦੇ ਹੋ ਸਕੇ ਆ, ਬਾਕੀ ਕੋਈ ਵੈਰਾਈਟੀ ਹਜੇ ਤੱਕ ਆਪਾਂ ਸਫਲਤਾਪੂਰਵਕ ਨਹੀਂ ਉਗਾ ਸਕੇ ਜਿਹੜੀ ਸੱਚਾਈ ਹੈਗੀ। ਅਤੇ ਵੈਸੇ ਅੰਬ 'ਤੇ ਆਪਾਂ ਜਿਵੇਂ ਜਿਵੇਂ ਕੰਮ ਕਰ ਰਹੇ ਹਾਂ, ਅਮਰਪਾਲੀ ਦੇ ਉੱਪਰ ਥੋੜ੍ਹੇ ਜਿਹੇ ਨਤੀਜੇ ਆਉਣ ਦੇ ਚਾਂਸ ਆ, ਉਹ ਬੂਟਾ ਆਪਣੇ ਕੋਲ ਥੋੜ੍ਹਾ ਬਹੁਤਾ ਚੱਲਿਆ ਹੈਗਾ। ਬਾਕੀ ਕਿਸੇ ਕਿਸਮ ਦੇ ਵਿੱਚ ਜਿਹੜੇ ਖਾਸ ਨਤੀਜੇ ਆਪਾਂ ਨੂੰ ਨਹੀਂ ਮਿਲ ਸਕੇ ਜੀ। ਇਸ ਕਰਕੇ ਅੰਬ ਨੂੰ ਛੱਡ ਕੇ ਅਤੇ ਲੀਚੀ ਦੇ ਉੱਪਰ ਵੀ ਆਪਣੇ ਹਜੇ ਤਜਰਬੇ ਸ਼ੁਰੂ ਦੇ ਵਿੱਚ ਹੀ ਨੇਗੇ। ਬਾਕੀ ਬੂਟਿਆਂ ਦੇ ਉੱਪਰ ਆਪਾਂ ਲਗਭਗ ਜਿਹੜੇ ਤਜਰਬੇ ਕੀਤੇ ਹੈਗੇ ਉਹ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਰਹਿਣੇ ਆ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਅਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।